ਹਾਂਜੀ।
ਹਾਂਜੀ, ਕੀ ਹਾਲ ਏ?
ਗੁਰਵਿੰਦਰ ਸਿੰਘ ਬਿੱਲਾ ਜੀ, ਕਿੱਦਾਂ?
ਵਧੀਆ, ਵਧੀਆ।
ਹੋਰ ਸੁਣਾਓ ਗੱਲਬਾਤ ਕੋਈ।
ਵਧੀਆ, ਵਧੀਆ।
ਸੁਣਾਓ ਗੱਲਬਾਤ ਕੋਈ ਆਪਣੇ ਬਾਰੇ।
ਗੱਲਬਾਤ ਕਿਹੜੀ ਸੁਣਾਵਾਂ ਹੁਣ, ਸਿਰ ਸਿਰ ਆ ਜੇ।
ਵੀਰ ਆਂਹਦੇ ਆ।
ਹਾਂ।
ਆਂਹਦੇ ਵੀ ਬਾਂਗੋਆਣੀ ਤੋਂ ਅਸੀਂ ਵੀ ਪਲੱਸ 2 ਕੀਤੀ ਆ।
ਵਾਹ ਜੀ ਵਾਹ।
ਤੇ ਕਿਹੜੀ ਸੰਨ ਚ ਕੀਤੀ ਆਂਹਦੇ?
ਹਾਂ।
ਸੰਨ ਪੁੱਛਦੇ ਆ।
ਸੰਨ ਪੁੱਛਦੇ ਆ?
ਆਹੋ। ਕਿਹੜੀ ਸੰਨ ਚ ਕੀਤੀ ਵੀਰ?
ਹਾਂ।
ਕਿਹੜੀ ਸੰਨ ਚ? 2007 ਚ ਕਿ 8 ਚ?
8 ਚ।
ਹੈਂ?
8 ਚ।
ਕਿ 1990 ਚ?
90 ਚ। ਬੜੇ ਗੰਨੇ ਚੂਪੇ ਉੱਥੇ।
ਹਾਂ।
ਆਹੋ।
ਉਹਨੇ ਕਿਹਾ ਵੀਰ, ਸੰਨ ਸੁੰਨ ਦਾ ਨਹੀਂ ਚੇਤਾ ਐਡਾ ਕੋਈ, ਇੰਨਾ ਹੈ ਵੀ
ਕੰਧ ਟੱਪਣੀ ਤੇ ਪਾਰਲੇ ਬੰਨੇ।
ਹਾਂ, ਹਾਂ। ਤੇ ਗੰਨੇ ਗੁੰਨੇ ਚੂਪਦੇ ਰਹੇ ਜੇ। ਬਿੱਲਿਆ, ਹਾਲ ਸਾਡਾ ਵੀ ਇਹੋ ਹੀ, ਸਾਡਾ ਵੀ ਇਹੋ ਹੀ, ਸਾਡੇ ਭਾਪੇ ਦਾ ਵੀ ਇਹੋ ਹੀ। ਭਾਪਾ ਵੀ ਨਹੀਂ ਸਕੂਲ ਗਿਆ।
ਹਾਂ।
ਆਹੋ।
ਜਦੋਂ ਮਾਸਟਰ ਨੇ ਪੀਰੀਅਡ ਲਾਉਣਾ, ਐਡੀ ਕੁ ਕੰਧ ਸੀ ਪਰਲੇ ਪਾਸੇ।
ਹਾਂ।
ਮਾਰਨੀਆਂ ਛਾਲਾਂ ਤੇ ਪਰਲੇ ਪਾਸੇ।
ਸਾਡੇ ਇੱਕ ਮਾਸਟਰ ਹੁੰਦਾ ਸੀ, ਉਹ ਬਾਹਵਾਂ ਤੇ
ਬੜੀ ਪੁਰਾਣੀ ਫੇਰਦਾ ਹੁੰਦਾ ਸੀ ਉਹ।
ਸਾਡੇ ਬਾਹਵਾਂ ਤੇ ਬਸਤਾ ਚੁਕਾ ਦਿੰਦਾ ਹੁੰਦਾ ਸੀ। ਹਾਂ। ਉਹਦੇ ਦੁੱਖ ਦੇ ਮਾਰੇ ਅਸੀਂ ਸਕੂਲ ਹੀ ਨਹੀਂ ਗਏ। ਹੈਂ? ਜੇ ਜਾਂਦੇ ਤੇ ਆਹ ਕੰਮ ਕਿੱਥੇ ਕਰਨਾ ਸੀ ਫਿਰ, ਆਹ ਕੰਮ ਥੋੜ੍ਹੀ ਹੋਣਾ ਸੀ। ਵੇਖ, ਚਲੋ ਕੱਲੀ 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 ਬਈ।
ਕੱਲੀ।
ਕੱਲੀ ਕੱਲੀ। ਓਕੇ ਬਾਏ, ਸਤਿ ਸ੍ਰੀ ਅਕਾਲ, ਜੀਂਦੇ ਵਸਦੇ ਰਹੋ ਤੇ ਤੁਹਾਨੂੰ ਏਦਾਂ ਹੀ ਗੱਲਾਂ ਬਾਤਾਂ ਸੁਣਾਈ ਜਾਣੀਆਂ ਸੀ, ਹੱਡ ਬੀਤੀਆਂ ਜਾਂ ਜੱਗ ਬੀਤੀਆਂ। ਹੈਂ?
ਸਹੀ ਗੱਲ।
Okay bye.
Okay bye, Sat Sri Akal.